ਬਖਸ਼ ਲੈ ਖੋਟੇ ਸੰਗ ਖਰੇ। ਨਾਨਕ ਭਾਵੈ ਪਾਰਬ੍ਰਹਮ ਪਾਰ ਨਹੀਂ ਉਤਰੇ। ਸ਼ਲੋਕ। ਖਾਤ ਪੀਤ ਖੇਲਤ ਹੱਸ ਭਰਮੇ ਜਨਮ ਅਨੇਕ। ਭਵਜਲ ਤੇ ਕਾਢੋ ਪ੍ਰਭੁ ਨਾਨਕ ਤੇਰੀ ਟੇਕ। ਪੌੜੀ। ਖੇਲਤ ਖੇਲਤ ਅਨੇਕ ਜੋਨ ਦੁਖ ਪਾਏ। ਖੇਦ ਮਿਟੇ ਸਾਧੂ ਮਿਲਤ ਸਤਿਗੁਰ ਬਚਨ ਸਮਾਏ। ਖਿਮਾ ਹੋਏ ਸਤ ਸੰਤਿਓ ਖਾਇ ਅੰਮ੍ਰਿਤ ਨਾਮ। ਕਰੀ ਕਿਰਪਾ ਠਾਕੁਰ ਭਈ ਅਨੰਦ ਸੁਖ ਬਿਸਰਾਮ। ਖੇਮ ਨਿਬਾਹੀ ਬਹੁਤ ਲਾਭ ਕਰਿਆ ਪਤਵੰਤ, ਖਰਾ ਦਿਲਾਸਾ ਗੁਰੂ ਦੀਆ ਆਏ ਮਿਲੈ ਭਗਵੰਤ। ਆਪਨ ਕੀਆ ਕਰੈ ਆਪ ਆਗੈ ਪਾਛੈ ਆਪ। ਨਾਨਕ ਤੂੰ ਰਾਹੀਐ ਜੇ ਭਗਤ ਆਦਿ। ਸ਼ਲੋਕ। ਆਏ ਬਸ ਨਾਨਕ ਹੋਤੇ ਨਿਹਾਲ। ਪੌੜੀ। ਅੱਖਰ ਮੈਂ ਤ੍ਰਿਭੁਵਨ ਪ੍ਰਤਾਰੇ, ਅੱਖਰ ਕਰ ਕਰ ਵੇਦ ਵਿਚਾਰੇ। ਅੱਖਰ ਸਾਸਤ ਸਿਮਰਤ ਪੁਰਾਨਾ, ਅੱਖਰ ਨਾਦ ਕਥਨ ਵਖਿਆਨਾ। ਅੱਖਰ ਮੁਕਤ ਜੁਗਤ ਪੈ ਪਰਵਾਨ, ਅੱਖਰ ਕਰਮ ਕਿਰਤ ਸੁਤ ਕਰਮਾ। ਬਿਸਮਾਨ ਅੱਖਰ ਜੇਤਾ, ਨਾਨਕ ਭਾਗ ਨਿਰਲੇਪਾ। ਸ਼ਲੋਕ। ਹੱਥ ਕਲਮ ਅਗੰਮ ਮਸਤਕ ਲਿਖਾਵਤੀ, ਉਰਜ ਰਹਿਓ ਸਤ ਸੰਗ ਨੂਪੁਰ ਪਾਵਤੀ। ਉਠਤ ਕੈ ਨ ਜਾਈ ਮੁਖ ਤੁਹਾਰੀਆਂ, ਮੋਹਿ ਦੇਖਿ ਦਰਸ ਨਾਨਕ ਬਲਿਹਾਰੀਆਂ। ਪੌੜੀ। ਹੇ ਅਚਿਤ ਹੇ ਪਾਰਬ੍ਰਹਮ ਅਬਿਨਾਸੀ ਅਗਨਾਸ, ਹੇ ਪੂਰਨੇ ਸਰਬ ਮੈਂ ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ। ਹੇ ਗੋਬਿੰਦ ਹੇ ਗੁਣ ਨਿਧਾਨ ਜਾ ਕਾ ਸਦਾ ਬਿਬੇਕ। ਹੇ ਅਪਰੰਪਰ ਹਰ ਹਰੇ ਹੈਪੀ ਹੋਵਨਹਾਰ। ਹੇ ਸੰਤ ਕਾ ਸਰਦਾਰ ਹੇ ਠਾਕੁਰ ਹਉ ਦਾਸੋ ਮੈਂ ਨਿਰਗੁਣ ਗੁਣ ਨਹੀਂ ਕੋਈ। ਨਾਨਕ ਦੀਜੈ ਨਾਮ ਦਾਨ ਰਖ ਪਰੋਏ। ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ। ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬੰਧਪ ਸਹੋਦਰਾ। ਗੁਰਦੇਵ ਦਾਤਾ ਨਾਮ ਉਪਦੇਸੈ, ਗੁਰਦੇਵ ਮੰਤ ਨਿਰੁੱਧਰਾ। ਗੁਰਦੇਵ ਸਾਂਤ ਸਤਬੁੱਧ ਮੂਰਤ ਗੁਰਦੇਵ ਪਾਰਸ ਪਰਸ ਪਰਾ। ਗੁਰ।